ਘਰ ਦੇ ਤਾਂ ਚੀਜ਼ ਨੂੰ ਲੈ ਲੈਂਦੇ ਨੇ ਵੀ ਸਾਡੀ ਕੁੜੀ ਸਟਰੋਂਗ ਹੈ, ਸਾਡੀ ਕੁੜੀ ਬੋਲਡ ਹੈ। ਤੁਹਾਨੂੰ ਲੱਗਦਾ ਹੈ, ਮੈਂ ਆਪਣੇ ਆਲੇ ਦੁਆਲੇ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਦੇਖੀਆਂ ਨੇ ਕਿ ਇੱਕ ਮਾਂ-ਬਾਪ ਚਾਹੁੰਦੇ ਨੇ ਵੀ ਸਾਡੀ ਲੜਕੀ ਵਕੀਲ ਬਣ ਜਾਏ, ਸਾਡੀ ਕੁੜੀ ਐਕਟਰੈਸ ਬਣ ਜਾਏ, ਸਾਡੀ ਕੁੜੀ ਡਾਕਟਰ ਬਣ ਜਾਏ, ਪਰ ਇੱਕ ਸਹੁਰਾ ਪਰਿਵਾਰ ਕਦੀ ਨਹੀਂ ਚਾਹੁੰਦਾ ਵੀ ਉਹਨਾਂ ਦੀ ਕੁੜੀ ਕਾਮਯਾਬ ਲੜਕੀ ਸਾਡੇ ਸਹੁਰੇ ਘਰ ਆਵੇ। ਉਹ ਚਾਹੁੰਦੇ ਨੇ ਵੀ ਇੱਕ ਰੋਟੀ ਪਾਣੀ ਬਣਾਉਣ ਵਾਲੀ, ਘਰ ਸਾਂਭਣ ਵਾਲੀ ਘਰੇ ਆਵੇ।
ਸਾਊ ਕੁੜੀ, ਸਾਊ ਕੁੜੀ ਜੋ ਸਮਾਜ ਦੀ ਡੈਫੀਨੇਸ਼ਨ
ਲੱਗਦਾ ਹੈ ਵੀ ਸਾਊ ਕੁੜੀ ਲੱਭਦੇ ਨੇ, ਉਸ ਸਮੇਂ ਉਹ ਰਿਜੈਕਟ ਕਰਦੇ ਨੇ।
ਨਹੀਂ, ਅੱਜ ਕੱਲ ਥੋੜਾ ਫਰਕ ਪੈ ਗਿਆ।
ਹੁੰਦੀ ਹੈ ਸਾਊ ਕੁੜੀ।
ਕਈ ਚੰਗੇ ਵੀ ਨੇ ਜਿਹੜੇ ਕਹਿੰਦੇ ਨੇ ਕਿ ਠੀਕ ਹੈ ਬੇਟਾ, ਸੱਸਾਂ ਕਹਿ ਦਿੰਦੀਆਂ ਨੇ ਕਿ ਘਰ ਮੈਂ ਸਾਂਭਦੀ ਹਾਂ, ਠੀਕ ਹੈ ਤੂੰ ਜੌਬ ਕਰਦੀ ਹੈ।
ਹੂੰ
ਬਹੁਤ ਘੱਟ ਗਿਣਤੀ।
ਕਈ ਹਾਂ ਘੱਟ ਨੇ, ਕਈ ਲਾਲਚ ਵਸ ਵੀ ਨੇ ਕਿ ਕਮਾਉਣ ਵਾਲੀ ਬਹੂ ਆਵੇ, ਹਨਾ, ਪਰ ਉਹ ਆਵੇ ਤੇ ਕੰਮ ਵੀ ਕਰੇ। ਹਰ ਤਰ੍ਹਾਂ ਦੇ ਲੋਕ ਨੇ, ਜਿਸ ਤਰੀਕੇ ਦੀ ਤੁਸੀਂ ਗੱਲ ਕੀਤੀ ਉਸ ਤਰ੍ਹਾਂ ਦੇ ਵੀ ਨੇ। ਸਮਾਜ ਹੈ, ਮਤਲਬ ਆਪਾਂ ਇਹ ਨਹੀਂ ਕਹਿ ਸਕਦੇ ਕਿ ਲੋਕ ਐਸੇ ਹੈਗੇ ਨੇ ਕਿ ਘਰੇ ਹੀ ਬਿਠਾ ਲੈਣ, ਇਹੋ ਜਿਹੇ ਵੀ ਹੈਗੇ ਨੇ। ਸੋ ਵੰਡਿਆ ਹੋਇਆ ਸਮਾਜ।
ਤੁਹਾਨੂੰ ਲੱਗਦਾ ਵੀ ਬਹੁਤ ਵਾਰ ਅਸੀਂ ਕੁੜੀਆਂ ਹੀ ਦੂਸਰੀ ਕੁੜੀਆਂ ਲਈ ਟੋਇਆ ਪੁੱਟਦੀਆਂ ਨੇ? ਅਸੀਂ ਜਿਵੇਂ ਹਨਾ, ਜਿਵੇਂ ਇਹ ਅੱਜ ਦਾ ਟਾਈਮ ਲੈ ਲਓ ਜੋ ਰੀਲਸ ਤੇ ਚੱਲ ਰਿਹਾ ਹੈ ਹਨਾ, ਜਦੋਂ ਸਾਡੇ ਮਾਪੇ ਉਹਨਾਂ ਗੰਦ ਨੂੰ ਵੇਖਦੇ ਨੇ ਹਨਾ, ਤਾਂ ਜਦੋਂ ਹੁਣ ਇੱਕ ਕੁੜੀ ਜਿਹੜੀ ਵਧੀਆ ਕੰਮ ਕਰ ਰਹੀ, ਜਿਵੇਂ ਦਾਰੋ ਦੇ ਵਿੱਚ ਹਨਾ ਇੱਕ ਲੜਕੀ ਆਈ ਹੈ, ਜਿਵੇਂ ਸ਼ਰਨ ਆਏ ਨੇ ਨਾ ਕੰਮ ਕਰਨ ਆਏ ਨੇ, ਜਦੋਂ ਮਾਂ-ਬਾਪ ਉਹਨਾਂ ਨੂੰ ਦੇਖਦੇ ਨੇ ਵੀ ਆਵੇ ਐਕਟਰੈਸ ਐਵੇਂ ਜਿਹੇ ਹੁੰਦੇ ਨੇ, ਬਟ ਉਹ ਐਕਟਰੈਸ ਤਾਂ ਹੈ ਹੀ ਨਹੀਂ ਹਨਾ, ਪਰ ਉਹਨਾਂ ਨੂੰ ਲੱਗਦਾ ਵੀ ਇਹ ਐਕਟਰੈਸ ਅਜਿਹੇ ਕੰਮ ਕਰਦੇ ਨੇ ਐਕਟਰੈਸ। ਲੱਗਦਾ ਵੀ ਇੱਕ ਕੁੜੀ ਦੂਸਰੇ ਕੁੜੀ ਲਈ ਟੋਇਆ ਪੁੱਟਦੀ ਹੈ।
ਤਾਂ ਮੈਨੂੰ ਲੱਗਦਾ ਹੋਰ ਕੁੜੀਆਂ ਲਈ ਜਦੋਂ ਤੁਸੀਂ ਚੰਗਾ ਕੰਮ ਕਰਦੀ ਹੋ ਉਦੋਂ ਰਾਹ ਖੁੱਲ ਜਾਂਦੇ ਆ।
ਹੂੰ
ਹੋਰ ਜਿਹੜੇ ਪੇਰੈਂਟਸ ਨੇ ਉਹ ਕਹਿ ਸਕਦੇ ਨੇ, ਮਤਲਬ ਹੁਣ ਜੇ ਕੋਈ ਸ਼ਰਨ ਦੇ ਗੁਆਂਢ 'ਚ ਵੀ ਕੋਈ ਕੁੜੀ ਹੋਵੇ ਤੇ ਉਹ ਕੰਮ ਕਰਨਾ ਚਾਹੁੰਦੀ ਹੋਵੇ ਤਾਂ ਹੁਣ ਉਹਦੇ ਪੇਰੈਂਟਸ ਕਹਿਣਗੇ ਕਿ ਹਾਂ ਠੀਕ ਹੈ ਬੇਟਾ ਚਲੀ ਜਾ,
ਵੀ ਹਾਂ
ਹਾਂ, ਇਹਦੇ 'ਚ ਮੈਂ ਇੱਕ ਗੱਲ ਐਡ ਕਰਨਾ ਚਾਹੁੰਦੀ ਹਾਂ ਪਹਿਲਾਂ ਜਿਹੜੀ ਮੇਰੀ ਰਹਿ ਗਈ ਸੀ।
ਕਿਉਂਕਿ ਉਹਨਾਂ ਨੇ ਇਹਨੂੰ ਵੇਖ ਲਿਆ।
ਜੇ ਮੇਰੇ ਪੇਰੈਂਟਸ ਦੀ ਸਪੋਰਟ ਸੀ ਤਾਂ ਉਹਦੇ 'ਚ ਕਿਉਂਕਿ ਇਹਨਾਂ ਦਾ ਨਾਮ ਜੁੜਿਆ ਹੋਇਆ ਸੀ, ਸਰ ਦਾ ਨਾਮ ਜੁੜਿਆ ਹੋਇਆ ਸੀ, ਇੱਕ ਇਮੇਜ ਬਣੀ ਹੁੰਦੀ ਹੈ, ਪਤਾ ਹੁੰਦਾ ਕਿ ਇਹਨਾਂ ਦਾ ਕੰਮ ਕਿਹੋ ਜਿਹਾ।
ਹਾਂ, ਇਮੇਜ ਬਣੀ ਸੀ।
ਸ਼ਾਇਦ ਕੋਈ ਹੋਰ ਬੈਨਰ ਹੁੰਦਾ ਜਿੱਥੇ ਕਈ ਵਾਰੀ ਮਤਲਬ ਸਾਰੇ ਤਰ੍ਹਾਂ ਦੇ ਹੈਗੇ ਨੇ, ਹੋਰ ਵੀ ਬਹੁਤ ਚੰਗੇ ਵੀ ਹੈਗੇ ਨੇ, ਪਰ ਉਹਨਾਂ ਚੋਂ ਜੇ ਕੋਈ ਇਦਾਂ ਦਾ ਬੈਨਰ ਹੁੰਦਾ ਵੀ ਜਿਨ੍ਹਾਂ ਦਾ ਨਾਮ ਬਹੁਤਾ ਨਹੀਂ ਚੰਗਾ ਹੈਗਾ, ਤਾਂ ਸ਼ਾਇਦ ਮੇਰੇ ਘਰ ਦੇ ਮੈਨੂੰ ਕਦੇ ਅਲਾਉ ਹੀ ਨਾ ਕਰਦੇ।
ਚੰਗੇ ਵੀ ਆ।
ਤਾਂ ਉਹ ਬੜੇ ਮਾਣ ਨਾਲ ਜਦੋਂ ਵੀ ਮੈਂ ਕਿਹਾ ਕਿ ਇੱਦਾਂ ਅਮਰਦੀਪ ਸਰ ਦਾ ਆਡੀਸ਼ਨ ਹੈ, ਤਾਂ ਉਹਨਾਂ ਨੇ ਬੜਾ ਖੁਸ਼ੀ-ਖੁਸ਼ੀ ਕਿਹਾ ਜਾ। ਤੇ ਉਸ ਤੋਂ ਬਾਅਦ ਹੋਰ ਵੀ ਬਹੁਤ ਸਾਰੇ ਲੋਕ ਜਦੋਂ ਮੈਂ ਇੱਧਰ ਕੰਮ ਕੀਤਾ, ਆਡੀਸ਼ਨ ਦਿੱਤਾ, ਤਾਂ ਬਹੁਤ ਸਪੋਰਟਿਵ ਸੀਗੇ, ਕਿਉਂਕਿ ਉਹ ਇੱਕ ਇੰਡਸਟਰੀ ਦੇ ਵਿੱਚ ਜਾਂ ਉਹ ਜਿਹੜੇ ਕੰਮ ਕਰਕੇ ਅਸੀਂ ਆਪਣੇ ਆਪ ਨੂੰ ਪ੍ਰੂਵ ਕੀਤਾ ਹੁੰਦਾ, ਤਾਂ ਉਹ ਜਿਹੜੇ ਲੋਕ ਜਿਵੇਂ ਕਈ ਬੰਦਿਸ਼ਾਂ ਕਰਕੇ ਰੁਕੇ ਹੁੰਦੇ ਆ, ਉਹਨਾਂ ਵਾਸਤੇ ਰਾਹ ਖੁੱਲ ਜਾਂਦੇ।
ਇੱਕ ਚੀਜ਼ ਨੂੰ ਐਕਸਪਲੇਨ ਕਰੋ ਕਿ ਆਪਣੇ ਘਰਦਿਆਂ ਨੂੰ ਸਮਝਾਉਣਾ ਬਹੁਤ ਸੌਖਾ ਹੁੰਦਾ, ਤੁਸੀਂ ਕਿਸੇ ਵੀ ਫੀਲਡ ਦੇ ਵਿੱਚ ਕੰਮ ਕਰ ਰਹੇ ਹੋ, ਪਰ ਆਲਾ ਦੁਆਲਾ ਜਾਂ ਰਿਸ਼ਤੇਦਾਰਾਂ ਨੂੰ ਉਹਨਾਂ ਦੇ ਤਾਨੇ ਮਿਹਣੇ ਬੜੇ ਔਖੇ ਹੁੰਦੇ ਨੇ।
ਹਾਂ
ਪਰ ਮੈਨੂੰ ਲੱਗਦਾ ਕਿ ਜਦੋਂ ਤੁਹਾਡੇ ਪੇਰੈਂਟਸ ਰੈਡੀ ਨੇ ਤੇ ਤੁਹਾਨੂੰ ਭੇਜ ਦਿੰਦੇ ਨੇ ਨਾ, ਫਿਰ ਤੁਹਾਨੂੰ ਪਰਵਾਹ ਕਰਨ ਦੀ ਜ਼ਰੂਰਤ ਨਹੀਂ, ਔਰ ਤੁਹਾਡੇ ਘਰ ਦੇ ਤਾਂ ਕਰ ਹੀ ਨਹੀਂ ਰਹੇ ਹੁੰਦੇ ਜਦੋਂ ਉਹਨਾਂ ਨੇ ਤੁਹਾਨੂੰ ਭੇਜਤਾ, ਹੈ ਨਾ।
ਹੂੰ
ਕਿਉਂਕਿ ਜਦੋਂ ਤੁਸੀਂ ਕੁਝ ਬਣ ਜਾਂਦੇ ਹੋ ਨਾ, ਫਿਰ ਸਾਰਿਆਂ ਤੋਂ ਪਹਿਲਾਂ ਉਹੀ ਆਉਂਦੇ ਨੇ ਜਿਹੜੇ ਕੰਨ ਭਰ ਰਹੇ ਹੁੰਦੇ ਨੇ ਕਿ ਸਾਨੂੰ ਮਿਲਾ ਦਿਓ, ਜਦੋਂ ਆਈ ਸਾਨੂੰ ਦੱਸਿਓ, ਹੈ ਨਾ, ਜਾਂ ਉਹ ਸਾਡੀ ਕੁੜੀ ਹੈ, ਸਾਡੀ ਆਹ ਲੱਗਦੀ ਹੈ, ਹੈ ਨਾ, ਅਸੀਂ ਤੇਰੀਆਂ ਕੋਈ ਤੇਰੀ ਮਾਸੀ ਆ, ਜਾਂ ਮੈਂ ਤੇਰੀ ਫਲਾਣੀ ਆਂਟੀ ਆ, ਹੈ ਨਾ, ਜਾਂ ਮੈਂ ਤੁਹਾਡੀ ਰਿਸ਼ਤੇਦਾਰੀ ਚੋਂ ਫਲਾਣਾ ਬੰਦਾ।
ਹਾਂ ਹਾਂ ਹਾਂ
ਉਹ ਲੋਕ ਫਿਰ ਤੁਹਾਡੇ ਇਸ ਤਰੀਕੇ ਨਾਲ ਨੇੜੇ ਆਉਂਦੇ ਨੇ।
ਉਹ ਇਹ ਵੀ ਕਹਿੰਦੇ ਸਾਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਤੁਸੀਂ ਵਧੀਆ ਕਰੋਗੇ।
ਚੜ੍ਹਦੇ ਸੂਰਜ ਨੂੰ ਸਲਾਮਾਂ ਹੁੰਦੀਆਂ ਨੇ, ਪਰ ਉਹ ਇਹ ਨਹੀਂ ਸੋਚਦੇ ਕਿ ਜੇ ਕੋਈ ਘਰੋਂ ਨਿਕਲਿਆ ਤਾਂ ਉਹਨੂੰ ਹੱਲਾਸ਼ੇਰੀ ਦਿਓ ਤਾਂ ਕਿ ਉਹ ਕੰਮ ਕਰੇ ਸੋਹਣਾ।